ਕੰਪੀ ਨੂੰ ਅਸਲਾ ਲਿਆ ਕੇ ਉਸ ਅਸਲੇ ਦੇ ਨਾਲ ਦੇਰ ਪਲੈਨਿੰਗ ਇਤਿਹਾਲ ਦੀ ਗੈਂਗਵਾਰ ਦੇ ਵਿੱਚ ਇੱਕ ਹੋਰ ਕ੍ਰਾਈਮਨਲ ਨੂੰ ਜਿਹੜਾ ਇਹਨਾਂ ਨੇ ਟਾਰਗੇਟ ਕਰਕੇ ਉਹ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਹ ਜਦੋਂ ਕਿਸੇ ਨੂੰ ਅਰੈਸਟ ਕਰਦੇ ਆ ਕੋਈ ਨਾ ਕੋਈ ਜੇਲ੍ਹ ਚ ਚਲਾ ਜਾਂਦਾ ਕੋਈ ਜੇਲ੍ਹ ਤੋਂ ਮਿਲ ਜਾਂਦੇ ਨੇ ਇਸ ਤਰੀਕੇ ਦੇ ਨਾਲ ਨੇ ਕੋਈ ਨਾ ਕੋਈ ਜਿਹੜੇ ਰਿਲੇਸ਼ਨ ਡਵੈਲਪ ਹੋ ਜਾਂਦੇ ਨੇ ਕ੍ਰਾਈਮਨਲ ਬੰਦਾ ਉਹ ਭਾਵੇਂ ਪੰਜਾਬ ਦਾ ਭਾਵੇਂ ਹਰਿਆਣਾ ਦਾ ਭਾਵੇਂ ਹਿਮਾਚਲ ਦਾ ਕ੍ਰਿਮੀਨਲ ਦਾ ਕ੍ਰਿਮੀਨਲ ਇਹ ਕ੍ਰਿਮੀਨਲ ਨੇ ਕ੍ਰਿਮੀਨਲ ਨਾਲ ਲਾ ਕੇ क्राइम ਦਾ ਸੈਟਅਪ ਖੜਾ ਕਰਨਾਗਾ ਇਹਦੇ ਲਈ ਕਿਸੇ ਕਿਹੜੀ ਸਟੇਟ ਦਾ ਹੈ ਕਿੱਥੋਂ ਦਾ ਹੈ ਫਿਰ ਹਾਰਡਲੀ ਮੈਂਡ ਪਲੀਸ ਅਮਰਸਰ ਦੇ ਟੀਮ ਨੇ ਜਿੰਨਾ ਵਿੱਚ ਸ੍ਰੀ ਅਮਨਯੂ ਰਾਣਾ ਜੀ ਸ੍ਰੀ ਵਿਜੇ ਕੁਮਾਰ ਜੀ ਏਸੀਪੀ ਨਾਰਥ ਤੇ ਅਮੋਲਕਦੀਪ ਜੀ ਐਸਐਚਓ ਸਿਵਲ ਲਾਈਨਸ ਇਹਨਾਂ ਨੇ ਆਪਣੇ ਕੈਫਰਟਸ ਦੇ ਨਾਲ ਇੱਕ ਆਰਗੇਨਾਈਜ਼ਡ ਕ੍ਰਾਈਮ ਨੂੰ ਆਰਗੇਨ ਕਰਨ ਵਾਲੇ ਗਰੋਹ ਨੂੰ ਉਹਨਾਂ ਦੇ ਮੈਂਬਰਾਂ ਨੂੰ ਅਰੈਸਟ ਕਰਕੇ ਉਹਨਾਂ ਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨਾਂ ਪਾਸੋਂ ਦੋ ਜਿਹੜੇ ਪਿਸਟਲਜ਼ ਰਿਕਵਰ ਹੋਏ ਨੇ ਇਹ ਵਿਅਕਤੀ ਜਿਹੜੇ ਇੰਟਰਸਟੇਟ ਕ੍ਰਾਈਮ ਕਰਦੇ ਸੀ ਫਾਇਰ ਆਰਮਜ਼ ਨਾਲ ਇਹ ਇੱਕ ਦੂਸਰੇ ਦੇ ਫਾਇਰਿੰਗ ਤੇ ਹੋਰ ਲੁੱਟਖੋਹਾਂ ਦੀਆਂ ਵਾਰਦਾਤਾਂ ਕਰਦੇ ਸੀ ਇਨਾਂ ਦੇ ਪਹਿਲਾਂ ਕ੍ਰਿਮੀਨਲ ਰਿਕਾਰਡ ਵੀ ਸੀ ਇਹ ਪੰਜ ਦੇ ਪੰਜ ਬੰਦੇ ਆ ਜਿਹੜੇ ਇਹ ਕੱਲ ਇੱਕ ਰਹਿਸ਼ੀ ਫਲੈਟ ਦੇ ਵਿੱਚੋਂ ਖਰੜ ਦੇ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਇਹਨਾਂ ਕੋਲੋਂ ਦੋ ਪਿਸਤਲ ਜਿਹੜੇ ਬਰਾਮਦ ਹੋਏ ਨੇ ਇਹਨਾਂ ਦਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਆ ਤਿੰਨ ਬੰਦਿਆਂ ਦੇ ਤਿੰਨ ਬੰਦੇ ਤੇ ਦੋ ਬੰਦੇ ਮਾਝਲ ਦੇ ਨੇ ਤਿੰਨ ਬੰਦੇ ਪੰਜਾਬ ਦੇ ਨੇ ਇਹਨਾਂ ਦੇ ਖਿਲਾਫ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਲਗ ਲਗ ਪਰਚੇ ਦਰਜ ਸੀਗੇ ਫਾਇਰਿੰਗ ਇਨਸੀਡੈਂਟ ਦੇ ਅਗਾਮ ਟੂ ਮਰਡਰ ਦੇ ਤੇ ਹੋਰ ਐਨਡੀਪੀਐਸ ਦੇ ਵਰਤੇ ਦਰਸੀ ਗਏ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੇ ਉਥੋਂ ਐਮਪੀ ਤੋਂ ਅਸਲਾ ਲਿਆ ਕੇ ਉਸ ਅਸਲੇ ਦੇ ਨਾਲ ਦੇਰ ਪਲੈਨਿੰਗ ਵੀ ਇਥੇ ਆਲ ਦੀ ਗੈਂਗਵਾਰ ਦੇ ਵਿੱਚ ਇੱਕ ਹੋਰ ਕ੍ਰਾਈਮਨਲ ਜਿਹੜਾ ਨੇ ਇਹਨੇ ਟਾਰਗੇਟ ਕਰਕੇ ਉਹ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਤਰ੍ਹਾਂ ਕਮਿਸ਼ਨਰੇਟ ਪੁਲਿਸ ਨੇ ਇਸ ਅਗਾਊਂ ਸੂਚਨਾ ਦੇ ਆਧਾਰ ਤੇ ਇੱਕ ਇਫੈਕਟਿਵਲੀ ਕੰਮ ਕਰਕੇ ਸਾਇੰਟਿਫਿਕਲੀ ਟੈਕਨੀਕਲੀ ਤਫ਼ਤੀਸ਼ ਤੋਂ ਮਦਦ ਲੈ ਕੇ ਇਨਾਂ ਨੂੰ ਅਰੈਸਟ ਕਰਕੇ ਜਿਹੜਾ ਉਹ ਗੈਂਗਵਾਰ ਦਾ ਜਿਹੜਾ ਕ੍ਰਾਈਮ ਹੋਣਾ ਸੀ ਉਹ ਵਰਡ ਕਰ ਲਿਆ ਹੁਣ ਤੱਕ ਕਿੰਨੀ ਜਿਹੀਆਂ ਦੇ ਵਾਰਦਾਤਾਂ ਕਰ ਚੁੱਕੇ ਨੇ ਇਨਾਂ ਵਾਰਦਾਤਾਂ ਜਿਹੜੀਆਂ ਰਜਿਸਟਰਡ ਨੇ ਐਜ਼ ਆਫ ਨਾਓ ਜਿਹੜੀਆਂ ਸਾਡੇ ਨੋਲੇਜ ਆਈਆਂ ਨੇ ਇੱਕ ਵਿਅਕਤੀ ਦੇ 6 ਕੇਸ ਦਰਜ ਨੇ ਜਿਹੜੇ ਰਜਿਸਟਰਡ ਨੇ ਦੂਸਰੇ ਤੇ ਦੋ ਨੇ ਤੀਸਰੇ ਤੇ ਵੀ ਦੋ ਨੇ ਇਹ ਸਾਰੇ ਇਨਾਂ ਚ ਆਰਮਜ਼ ਐਕਟ ਮਤਲਬ ਫਾਇਰਿੰਗ ਇਨਸੀਡੈਂਟਸ ਤੇ ਅਟੈਂਪਟ ਟੂ ਮਰਡਰ ਇਨਵੋਲਵਮੈਂਟ ਹੈ ਗਿਆ ਸਰ ਕਿੱਥੋਂ ਦੇ ਰਹਿਣ ਆ ਰਹੇ ਆ ਕੀ ਨਾਮ ਹੈ ਦਾ ਇਹ ਤਿੰਨ ਵਿਅਕਤੀ ਪੰਜਾਬ ਦੇ ਰਹਿਣ ਵਾਲੇ ਆ ਪੰਜਾਬ ਦੇ ਅਮਰਸਰ ਦੇ ਰਹਿਣ ਵਾਲੇ ਨੇ ਜਿਨ੍ਹਾਂ ਚ ਜੈ ਸ਼ਰਮਾ ਉਰਫ ਸੁਖ ਅਮਰਸਰੀਆ ਪੁੱਤਰ ਸੰਦੀਪ ਸਿੰਘ ਗੁਰੂ ਨਾਨਕਪੁਰਾ ਕੋਟ ਖਾਲਸਾ ਅਮਰਸਰ ਨikhil ਸ਼ਰਮਾ ਇਹ ਵੀ ਅਮਰਸਰ ਦਾ ਹੈ ਮੋਣੀ ਪੁੱਤਰ ਰਾਜੂ ਇਹ ਵੀ ਅਮਰਸਰ ਦਾ ਬਾਕੀ ਦੋ ਜਿਹੜੇ ਕਰਨ ਸ਼ਰਮਾ ਤੇ ਅਰਪਿਤ ਠਾਕਰ ਇਹ ਦੋਨੇ ਬिलासपुर ਹਿਮਾਚਲ ਦੇ ਨੇ ਸਰ ਇਹਨਾਂ ਦੀ ਉਮਰ ਕਿੰਨੀ ਕੁ ਹੋਏਗੀ ਯਾਰ ਇਨਾਂ ਦੀ ਉਮਰ 18 20 18 20 ਸਾਲ ਦੀ ਉਮਰ ਦੇ ਵਿੱਚ ਨੇ ਇਹ ਆਪਸ ਇਨਾਂ ਨੇ ਇੱਕ ਸੁੱਖਾ ਪਿਸਤੌਲ ਅੰਬਰਸਰੀਆ ਨਾਂ ਦੇ ਗਰੁੱਪ ਦੇ ਨਾਂ ਦੇ ਕਮਸ਼ੂਰ ਜਿਹੜਾ ਵਿਅਕਤੀ ਆ ਉਹਦੇ ਨਾਂ ਤੇ ਇਹ ਜਿਹੜਾ ਆਪਣਾ ਇੱਕ ਗੈਂਗ ਸਿੰਡੀਕੇਟ ਇਸਟੈਬਲਿਸ਼ ਕੀਤਾ ਸੀਗਾ ਤੇ ਉਹੀ ਆਪ ਦਾ ਇੱਕ ਨਾਮਵਰ ਬਣ ਕੇ ਆਪਣੇ ਆਪ ਨੂੰ ਉਸ ਤਰੀਕੇ ਨਾਲ ਸ਼ੋਅ ਕਰਕੇ ਤੇ ਇਹ ਆਪਣੀ ਕਾਰਵਾਈ ਨੂੰ ਜਾਂਦਾ ਐਥੇ ਤਾਂ ਗਰੁੱਪ ਨਾਲ ਜਿਹੜੇ ਕੈਰੀਅਰ ਕੀਤਾ ਹੈ ਮਾਸ਼ਾਅੱਲ ਇਹ ਨਾਲ ਕੀ ਉਹ ਆਪਣੇ ਮਲਾਜਮਾਂ ਨੂੰ ਮੁਸ਼ਕਲ ਨਹੀਂ ਪਾਈ ਲਾ ਕਿ ਕਿਸੇ ਤੋਂ ਘਿਆ ਜਾਂ ਦੁਆਲ ਜਾ ਕੇ ਨਿਕਲਦੇ ਨੇ ਤੇ ਇਹ ਆਲਰੇਡੀ ਜੇ ਕਿਉਂਕਿ ਕ੍ਰਾਈਮਜ਼ ਇਨਵੋਲ ਸੀਗੇ ਪੁਲਿਸ ਇਹਨਾਂ ਦਾ ਪਿੱਛਾ ਕਰ ਰਹੀ ਸੀ ਇਹ ਉਸ ਵਜ੍ਹਾ ਕਰਕੇ ਇਹ ਅਮਰਸਰ ਦੇ ਵਿੱਚ ਨਹੀਂ ਰਹਿ ਰਹੇ ਸੀ ਇਹਨਾਂ ਨੇ ਐਮਪੀ ਤੋਂ ਪਿਸਤਲ ਲੈ ਕੇ ਆਏ ਆ ਇਹ ਖਰੜਾ ਜਿਹੜੇ ਉੱਥੇ ਕਿਰਾਏ ਦੇ ਮਕਾਨਾਂ ਤੇ ਉੱਥੇ ਲੈ ਕੇ ਆਪਣਾ ਉੱਥੇ ਰਹਿੰਦੇ ਸੀ ਤਾਂ ਕਿ ਪੁਲਿਸ ਤੋਂ ਇੱਥੇ ਬਚੇ ਰਹਿਣ ਹੈ ਹਿਮਾਚਲ ਵਾਲੇ ਹਿਮਾਚਲ ਤੋਂ ਬਚੇ ਰਹਿਣ ਇਹੀ ਕਾਰਨ ਸੀਗਾ ਕਿ ਇਹ ਇੱਥੇ ਨਹੀਂ ਠਹਿਰੇ ਸੀ ਤੇ ਮਹਾਲੀ ਵਿੱਚ ਠਹਿਰੇ ਸੀ ਐਕਸਟਰਸ਼ਨ ਦੇ ਵੀ ਮਾਮਲੇ ਹੈਗੇ ਆ ਐਕਸਟਰਸ਼ਨ ਫਾਇਰਿੰਗ ਸਾਰਾ ਕੁਝ ਹੀ ਰਲੇ ਮਿਲੇ ਹੈਗੇ ਨੇ ਐਨਡੀਪੀਐਸ ਵੀ ਹੈਗੇ ਸਾਰੇ ਹੈਗੇ ਬੈਕਗਰਾਉਂਡ ਕੀ ਹੈ ਸਰ ਇਹਨਾਂ ਦਾ ਇੱਕ ਨਾਰਮਲ ਨੇ ਕੋਈ ਪਲੱਸ 1 ਪੜਿਆ ਪਲੱਸ 2 ਪੜਿਆ ਕੋਈ 5 7 ਪੜਿਆ ਨਾਰਮਲੀ ਮਤਲਬ ਆਪਣੇ ਤਰੀਕੇ ਨਾਲ ਕ੍ਰਾਈਮ ਦੇ ਵਿੱਚ ਪੈ ਗਏ ਤੇ ਕ੍ਰਾਈਮ ਚ ਇਨਵੋਲ ਹੋ ਗਏ ਐਡੀਕਟਿਵ ਹੈ ਸਰ ਕੋਈ ਇਹ ਐਜ਼ ਆਫ ਨਾਓ ਅਸੀਂ ਇਹਨਾਂ ਨੂੰ ਚੈੱਕ ਨਹੀਂ ਕੀਤਾ ਲੈ ਹੁਣ ਸਮੇਂ ਦੌਰਾਨ ਆ ਜਿਹੜਾ ਇਹਨਾਂ ਦਾ ਡੈਕਟਸ ਕਰਾਵਾਂਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਉਹ ਪਤਾ ਲੱਗੇਗਾ ਪਰ ਸੋ ਇਹ ਪੈਰੀਮੀਰੀ ਵੇਖ ਨੂੰ ਮਿਲਿਆ ਕਿ ਪੰਜਾਬ ਤੇ ਹਿਮਾਚਲ ਦਾ ਇਕੱਠਾ ਗੈਂਗ ਬਲੇ ਹੈ ਇਹ ਜਦੋਂ ਕਿਸੇ ਨੂੰ ਅਰੈਸਟ ਕਰਦੇ ਆ ਕੋਈ ਨਾ ਕੋਈ ਜੇਲ੍ਹ ਚ ਚਲਾ ਜਾਂਦਾ ਕੋਈ ਜੇਲ੍ਹ ਤੋਂ ਮਿਲ ਜਾਂਦੇ ਨੇ ਇਸ ਤਰੀਕੇ ਦੇ ਅੰਨੰਦੇ ਕੋਈ ਨਾ ਕੋਈ ਜਿਹੜੇ ਰਿਲੇਸ਼ਨ ਡਵੈਲਪ ਹੋ ਜਾਂਦੇ ਨੇ ਕ੍ਰਿਮੀਨਲ ਬੰਦਾ ਉਹ ਭਾਵੇਂ ਪੰਜਾਬ ਦਾ ਭਾਵੇਂ ਹਰਿਆਣਾ ਦਾ ਭਾਵੇਂ ਹਿਮਾਚਲ ਦਾ ਕ੍ਰਿਮੀਨਲ ਦਾ ਕ੍ਰਿਮੀਨਲ ਯਾ ਕ੍ਰਿਮੀਨਲ ਦੇ ਕ੍ਰਿਮੀਨਲਸ ਨਾਲ ਲਾ ਕੇ ਕ੍ਰਾਈਮ ਦਾ ਸੈਟਅਪ ਖੜਾ ਕਰਨਾਗਾ ਇਹਦੇ ਲਈ ਕਿਸੇ ਕਿਹੜੀ ਸਟੇਟ ਦਾ ਹੈ ਕਿੱਥੋਂ ਦਾ ਹੈ ਇਹ ਹਾਰਡਲੀ ਮੈਟਰ ਕਿਸੇ ਗੈਂਗ ਨਾਲ ਇਹਨਾਂ ਦਾ ਤੱਲਕ ਹੈਗੇ ਨੇ ਡੱਗ ਗੈਂਗਸਟਰ ਵੀ ਜਿਹੜੇ ਇਨਵੋਲਡ ਇਹ ਇਹ ਸੋ ਸੋਖਾ ਪਿਸਟਲ ਅਮਰਸਰੀ ਹੈ ਇਹਦੀ ਬੈਕਗ੍ਰਾਉਂਡ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਇਹਨਾਂ ਦੀ ਇੰਟਰੋਗੇਸ਼ਨ ਦਾ ਉਹ ਇਹ ਅੱਜ ਹੀ 8 ਤਰੀਕ ਸਾਜੀ ਸੀ ਅਰੈਸਟ ਕੀਤੇ ਆ ਤੁਸੀਂ ਕਹਿ ਰਹੇ ਹੋ ਕਿ ਕਿਸੇ ਗੈਂਗਰ ਉਹ ਕਿਹੜਾ ਗੈਂਗਰ ਜਿਸ ਨਾਲ ਲੜਨਾ ਹੈ ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਅਸੀਂ ਨਾਂ ਡਿclare ਕਰੀ ਚੰਗੀ ਗੱਲ ਅਸੀਂ ਅਸੀਂ ਉਹ ਉਹਨਾਂ ਉਹਨਾਂ ਨੂੰ ਵੀ ਟ੍ਰੇਸ ਕਰਕੇ ਅਸੀਂ ਉਹਨਾਂ ਨੂੰ ਵੀ ਅਸੀਂ ਕਿਸ ਤਰੀਕੇ ਨਾਲ ਬੁੱਕ ਕਰਨ ਦੇ ਤਾਕਜੇ ਆ ਇਸ ਦਾ ਤੁਸੀਂ ਦੱਸੋ ਕਿ ਸ਼ਰਮਾ ਦਾ ਤੇ 3-4 ਜਣੇ ਇਹਨਾਂ ਦਾ ਆਪਸੀ ਰਿਸ਼ਤੇ ਦਾ ਨਹੀਂ ਸਾਨੂੰ ਐਜ਼ ਆਫ ਨਾਓ ਇਹ ਨਹੀਂ ਹੈਗਾ ਇੱਕ ਸ਼ਰਮਾ ਦੂਸਰੇ ਠਾਕੁਰ ਨੇ ਇਹਨਾਂ ਦਾ ਇਹ ਸੀ ਵੈਰੀਫਾਈ ਕਰਾਂਗੇ ਅਸੀਂ अर्ਲੀ ਮਾਰਨਿੰਗ ਅੱਜ ਤੇ ਅਰੈਸਟ ਪਾਈ ਜਨਾਂ ਦੀ ਅੱਜ ਹੀ ਫੜੇ ਨੇ ਤੇ ਜਿਸ ਤਰ੍ਹਾਂ ਦਾ ਇਨਟੈਰੋਗੇਸ਼ਨ ਦੌਰਾਨ ਜੋ ਸਾਹਮਣੇ ਆਵੇਗਾ ਬਾਕੀ ਜਿਹੜੇ ਤੱਥਾਂ ਦਾ ਅਸੀਂ ਜਾਗਰਫੀਕਲ ਕਰ ਸਕਦੇ ਨਹੀਂ ਸੋਰਸਰ ਨੇ ਕਿੰਨੀ ਕੁ ਲੈ ਚੁੱਕਿਆ ਇਹ ਤੋਂ ਕੋਈ ਗੱਲ ਸਮ ਨਹੀਂ ਇਹ ਇਨਵੈਸਟੀਗੇਸ਼ਨ ਜਾਂ ਡਾਇਰੈਕਟਲੀ ਮਤਲਬ ਐਜ਼ ਆਫ ਨਾਓ ਅਸੀਂ ਇਹਨੂੰ ਕਲੀਅਰ ਕਲੈਰਿਟੀ ਨਾਲ ਤੁਹਾਨੂੰ ਕਲੀਅਰ ਨਹੀਂ ਕਰ ਸਕਦੇ ਬਟ ਦੇ ਆਰ ਸੀਨੀਅਰ ਕ੍ਰਾਈਮ ਕਰਨ ਦਾ ਇਹਨਾਂ ਨੇ ਆਪਣਾ ਇੱਕ ਸਿੰਡੀਕੇਟਾਈ ਬਣਾਇਆ ਹੋਇਆ ਸੀਗਾ ਤਾਈ ਉਹ ਇਹ ਦੂਸਰੀ ਗਰੁੱਪਾਂ ਦੇ ਨਾਲ ਆਪਸ ਖੇਡ ਬਾਜੀ ਕਰਕੇ ਉਹਨਾਂ ਦੇ ਉਹਨਾਂ ਤੋਂ ਅੱਗੇ ਨਿਕਲਣ ਦੇ ਚੱਕਰ ਦੇ ਵਿੱਚ ਆਪਦੀ ਤਾਕਤ ਜਮਾਉਣ ਦੇ ਵਿੱਚ ਉਹਨਾਂ ਦੇ ਨਾਲੇ ਮੁਕਾਬਲੇ ਕਰਦੇ ਸੀ ਤੇ ਉਸ ਮੁਕਾਬਲੇ ਤੇ ਇਹਦੀ ਇਹਨਾਂ ਨੇ ਉਹਨਾਂ ਦਾ ਨੁਕਸਾਨ ਕਰਨ ਦਾ ਠਾਣਾ ਹੋਇਆ ਸੀ ਜੇ ਇਹ ਨਾ ਫੜੇ ਜਾਂਦੇ ਤਾਂ ਹੋ ਸਕਦਾ ਆਉਣ ਵਾਲੇ ਦਿਨਾਂ ਚ ਅੰਮ੍ਰਿਤਸਰ ਚ ਕੋਈ ਜਿਹੜੀ ਵੱਡੀ ਗੈਂਗਵਾਰ ਦੀ ਕੋਈ ਵਾਰਦਾਤ ਹੋ ਜਾਵੇ। ਲੱਖੀ ਕੋਰ ਵੀ ਨੋਜਮਨ ਸ਼ਾਮਰ ਹੋਣਗੇ ਸਾਰੇ ਨਾਲ। ਉਹ ਇੰਟਰੋਗੇਸ਼ਨ ਚ ਪਤਾ ਲੱਗ ਗਿਆ ਜੀ ਜਿਹੜੇ ਵੀ ਹੋਣਗੇ ਇਸ ਨੂੰ ਕਾਬੂ ਕਰਾਂਗੇ। ਕਿੰਨੀ ਸਮਾਂ ਵੀ ਸਮਝੋ ਜੀ ਇਸ ਸੀਨ ਨੂੰ। ਬਹੁਤ ਵੱਡੀ ਕਾਮਯਾਬੀ ਹੈ ਜੀ ਆਰਗੇਨਾਈਜ਼ਡ ਕਰਾਈਮ ਇਹ ਨਵੀਂ ਇੱਕ ਨਵੀਂ ਆਈਪੀਸੀ ਦੇ ਵਿੱਚ 111 ਬੀ ਐਨ ਐਸ ਧਾਰਾ ਜਿਹੜੀ ਉਹ ਸਪੈਸ਼ਲੀ ਨਵੇਂ ਕਾਨੂੰਨ ਦੇ ਵਿੱਚ ਸ਼ਾਮਲ ਕੀਤੀ ਗਈ ਆ ਜਿਹਦੇ ਵਿੱਚ ਕੋਈ ਦੋ ਵਿਅਕਤੀ ਜਾਂ ਦੋ ਤੋਂ ਵੱਧ ਵਿਅਕਤੀ ਘੱਟੋ ਘੱਟ ਦੋ ਵਿਅਕਤੀ ਜਿਨ੍ਹਾਂ ਦੇ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਹੋਵੇ ਜੇ ਉਹ ਰਲ ਕੇ ਜਈ ਵਾਰਦਾਤ ਕਰਦੇ ਨੇ ਉਹਨਾਂ ਦੇ ਨਾਲ ਜਿਹੜੇ ਨਵੇਂ ਵਿਅਕਤੀ ਭਾਵੇਂ ਉਹਨਾਂ ਦਾ ਕੋਈ ਕ੍ਰਾਈਮ ਨਾ ਵੀ ਹੋਵੇ ਜਿਹੜੇ ਉਹਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਸਾਰਿਆਂ ਨੂੰ ਉਹ ਸੇਮ ਅਫੈਂਸ ਦੇ ਵਿੱਚ ਪੈਰਲ ਰੱਖ ਕੇ 111 BNS ਧਾਰਾ ਨਵੇਂ ਕਾਨੂੰਨਾਂ ਦਾ ਇਹ ਤਾਂ ਸਟੈਬਲਿਸ਼ ਹੋਈ ਆ ਉਹਨਾਂ ਦੇ ਅਧਿਤੇ ਦਾ ਪਰਚਾ ਦਰਜ ਕੀਤਾ ਗਿਆ ਇੱਕ ਗੈਂਗਵਾੜਸ ਨੂੰ ਆਰਗੇਨਾਈਜ਼ ਕ੍ਰਾਈਮਸ ਨੂੰ ਠੱਲ ਪਾਉਣ ਲਈ ਹੈ ਜਿਹੜੀ ਨਵੀਂ ਧਾਰਾ ਹੈਗੀ ਆ ਜਿਹੜੀ ਕਿ ਪੁਰਾਣੇ ਕਾਨੂੰਨਾਂ ਵਿੱਚ ਨਹੀਂ ਸੀ ਉਹਦੇ ਤੇ ਅਧਿਤੇ ਪਰਚਾ ਦਰਜ ਕੀਤਾ ਗਿਆ ਇਹ ਲੇਵ ਦਾ ਪਰਚਾ ਹੈ ਪਹਿਲਾ ਪਰਚਾ ਹੈ ਹਾਂਜੀ ਇਹ ਅਮਰਸਰ ਦਾ ਪਹਿਲਾ ਪਰਚਾ ਜਿਹੜਾ ਇਦਾਂ ਦਾ ਹੈਗਾ ਤੇ ਹੋ ਸਕਦਾ ਬਾਕੀ ਜ਼ਿਲ੍ਹਿਆਂ ਦਾ ਸਾਨੂੰ ਪਤਾ ਨਹੀਂ ਲਾਈਕਲੀ ਚਾਂਸਸ ਆ ਕਿ ਇਹ ਹੋਪਫੁਲੀ ਸ਼ਾਇਦ ਸਟੇਟ ਦੇ ਪਹਿਲਾ ਪਰਚਾ ਹੋ ਸਭੀ ਕਹੇ ਹਥਿਆਰ ਜੋ ਹੈਗਾ ਇਹ ਇਹ ਆਪ ਲੈ ਕੇ ਆਏ ਸੀ ਕਿ ਯਾਰ ਕਿਤੇ ਮਤਲਬ ਹਾਂਜੀ ਤੇ ਆਪ ਆਪ ਲੈ ਕੇ ਆਏ ਸੀ ਇਹ 3-4 ਦਿਨ ਉੱਥੇ ਸਾਨੂੰ ਇਨਫੋਰਮੇਸ਼ਨ ਸੀ ਅਸੀਂ ਇਹਨਾਂ ਨੂੰ ਵਾਚ ਕਰਦੇ ਸੀ 3-4 ਦਿਨ ਉੱਥੇ ਜੰਗਲਾਂ ਦੇ ਵਿੱਚ ਖੰਡਵਾ ਮਧ ਪ੍ਰਦੇਸ਼ ਦੇ ਵਿੱਚ ਹੈਗਾ ਉੱਥੇ ਰੁਕੇ ਹੋਏ ਸੀ ਅਸੀਂ ਰੈਗੂਲਰਲੀ ਇਹਨਾਂ ਨੂੰ ਫੋਲੋ ਕਰ ਰਹੇ ਸੀਗੇ ਉਸ ਇਨਫੋਰਮੇਸ਼ਨ ਦੇ ਤਹਿਤ ਅਸੀਂ ਫੋਲੋ ਕਰਦਿਆਂ ਕਰਦਿਆਂ ਇਹਨਾਂ ਨੂੰ ਜਦੋਂ ਇਹ ਉੱਥੇ ਆ ਕੇ ਰਾਤ ਸੈਰ ਰਹੇ ਨੇ ਤੁਸੀਂ ਸੇਰੇ ਕਪੂ ਕਰਦੇ ਸਰ ਕੰਟਰੀ ਮਿਟਿੰਗ ਹੈ ਹਾਂਜੀ ਕੰਟਰੀ ਮਿਟਿੰਗ ਸਰ ਇਹ ਜੰਗਲਾਂ ਚ ਰਹਿੰਦੇ ਸੀ ਐਮਪੀ ਉਤੋਂ ਉਤੋਂ ਵੈਪਨ ਲੈਣ ਦੇ ਪਰਪਸ ਦੇ ਲਈ ਜਿਹੜਾ ਸਾਡਾ ਹੈਗਾ ਫਾਲੋ ਕਰਦੇ ਸੀ ਵੈਪਨ ਲੈਣ ਦੇ ਲਈ ਉਦੋਂ ਇਹਨਾਂ ਦੀ ਮਤਲਬ ਇਨਫੋਰਮੇਸ਼ਨ ਮਤਾਬ ਕੇ ਉੱਤੇ ਗਏ ਹੋਏ ਸੀ ਤੇ ਉੱਥੇ ਟਿਕੇ ਹੋਏ ਸੀ ਹਾਇਲ ਸਿਰਫ ਨਵਾਂ ਟ੍ਰੈਂਡ ਚੱਲ ਰਿਹਾ ਕਿ ਜਿਹੜੇ ਕਾਲਸ ਕਰਦੇ ਨਹੀਂ ਇਹ ਡ੍ਰੈਗਰ ਨੰਬਰਸ ਤੋਂ ਹੀ ਕਰਦੇ ਕੋਈ ਇਹਨਾਂ ਨੇ ਨਵੀਂ ਚੀਜ਼ ਬਣਾਈ ਉਹ ਵੀ ਇਹਦੇ ਵਿੱਚ ਸ਼ਾਮਲ ਕੀਤੀ ਅਜੇ ਆ ਕੁਝ ਨਿਓ ਵਰਚੁਅਲ ਨੰਬਰਸ ਹੁੰਦੇ ਨੇ ਜਿਹੜੇ ਕਾਲ ਕਰਦੇ ਨੇ ਬੰਦਾ ਬੈਠਾ ਕਿਤੇ ਵੀ ਹੋਵੇ ਉਹ ਨਜ਼ਰ ਆਊਗਾ ਵੀ ਸ਼ਾਇਦ ਉਹ ਹਾਂਗਕਾਂਗ ਬੈਠਾ ਸ਼ਾਇਦ ਕੈਨੇਡਾ ਬੈਠਾ ਉਹ ਵਰਚੁਅਲ ਨੰਬਰ ਦੀ ਮਦਦ ਦੇ ਨਾਲ ਅੱਜ ਕੱਲ ਜਿਹੜੇ ਫਰੋਤੀਆਂ ਮੰਗਣ ਵਾਲੇ ਇਦਾਂ ਭਾਵੇਂ ਗਵਾਣ ਚ ਹੀ ਬੈਠਾ ਹੋਵੇ ਉਹ ਆਪਣੀ ਪਛਾਣ ਦੇ ਕੇ ਲੋਕਾਂ ਨੂੰ ਡਰਾਉਣ ਦੇ ਲਈ ਵੀ ਤੇਰੇ ਕੋਲ ਇੰਨੀਆਂ ਗੱਡੀਆਂ ਨੇ ਤੇਰਾ ਬੱਚਾ ਸਕੂਲ ਚ ਜਾਂਦਾ ਹੈ ਇੱਕ ਜਸਟ ਹਊਗਾ ਕ੍ਰੀਏਟ ਕਰਨ ਦੇ ਲਈ ਪਰ ਉਹ ਇੱਥੇ ਬੈਠਿਆਂ ਦੇ ਨੇ ਉਹ ਵਰਚੁਅਲ ਨੰਬਰ ਦਾ ਯੂਜ਼ ਕਰਦੇ ਸੀ ਹਾਂਜੀ ਇਹ ਇਨਵੈਸਟੀਗੇਸ਼ਨ ਦੌਰਾਨ ਐਸਟੈਬਲਿਸ਼ ਹੋਏਗਾ ਡੈਫੀਨਿਟਲੀ ਜਿੰਨੇ ਵੀ ਕ੍ਰਿਮੀਨਲ ਨੇ ਅੱਜ ਕੱਲ ਇਹ ਜਿਹੜੀ ਟੈਕਨੋਲੋਜੀ ਹੈ ਉਹ ਵੀ ਇਹਦਾ ਪੂਰਾ ਬੈਨੀਫਿਟ ਲੈਂਦੇ ਨੇ ਸਰ ਇਹ ਇਹ ਕਿੰਨੇ ਕਿੰਨੇ ਪੈਸੇ ਲੈ ਕੇ ਆਏ ਸੀ ਉਹ ਹੋ ਜਰਿਆਗਾ ਸੀ ਕਿੰਨੇ ਕੇ ਪੈਸੇ ਇਹ ਬੋਰਡ ਆਫ ਇਨਵੈਸਟੀਗੇਸ਼ਨ ਆ ਨਾਰਮਲੀ ਨਾਰਮਲੀ 30000 ਰੁਪਏ 35000 ਰੁਪਏ ਦੇ ਜਿੱਥੋਂ ਲੈ ਆਉਂਦੇ ਨੇ ਜਾਂ ਕਈ ਕੀ ਕਰਦੇ ਨੇ ਉੱਥੋਂ ਲਿਆ ਕੇ ਇੱਥੇ ਜਿਹੜੇ ਹੋਰ ਆਲ ਦੇ ਜਿਹੜੇ ਸਾਥੀ ਆ ਗੈਂਗਸ ਦੇ ਉਹਨਾਂ ਨੂੰ ਥੋੜਾ ਜਿਹਾ ਪ੍ਰੋਫਿਟ ਲੈ ਕੇ ਗਾਹ ਵੇਚ ਦਿੰਦੇ ਨੇ ਇਹ ਕਈ ਤਰ੍ਹਾਂ ਦੇ ਕੰਮ ਆ ਜਾਂਦੇ ਨੇ ਜਿਹੜੇ ਚੱਲਦੇ ਆ। ਸਰੀਆ ਇਹ ਸੋਸ਼ਲ ਮੀਡੀਆ ਬਣਾ ਕੰਡੈਕਟ ਕਿੱ사 ਕਰਦੇ ਆਏ ਉਹ ਜਿਹੜੇ ਬੰਦਿਆਂ ਦੇ ਨਾਲ ਮੈਂ ਸੋਸ਼ਲ ਮੀਡੀਆ ਤੋਂ ਵੀ ਕਿਛੀ ਵੀ ਆਇਆ ਸੀ ਉੱਥੇ ਮਤਲਬ ਕਿ ਜਿਹੜੇ ਆ ਬੰਦੇ ਜਿਹੜੇ ਆ ਉਹ ਗਲਪੂਰ ਕਰਦੇ ਜਾਂ ਧਾਰਮਿਕ ਬੰਦੇ ਵੀ ਖਾਬੂ ਕੀਤੇ ਇਹ ਕਈ ਤਰ੍ਹਾਂ ਦੇ ਤਰੀਕੇ ਹੁੰਦੇ ਨੇ ਕੋਈ ਜੇਲ੍ਹਾਂ ਤੋਂ ਮਿਲ ਜਾਂਦੇ ਨੇ ਜੇਲ੍ਹ ਤੋਂ ਕੋਈ ਹੋਰ ਲੈ ਪਹਿਲਾਂ ਲੈ ਕੇ ਆਇਆ ਹੁੰਦਾ ਕੋਈ ਬਾਅਦ ਚ ਲੈ ਕੇ ਆਇਆ ਹੁੰਦਾ ਸੋਸ਼ਲ ਮੀਡੀਆ ਵੀ ਆ देयर ਆਰ ਨੰਬਰ ਆਫ ਵੇਜ਼ ਜਿਵੇਂ ਕੰਟੈਕਟ ਕਰ ਲੈਂਦੇ ਨੇ ਸਰ ਇਹਨਾਂ ਕੋ ਮੋਬਾਈਲ ਬਣਾਉਂਦੇ ਹਾਂ ਹਾਂਜੀ ਮੋਬਾਈਲ ਬਣਾਉਂਦੇ ਹੋਏ ਨੇ ਰੈਸਟਰੀ ਸਰ ਪੱਟੀ ਦੀ ਗਿੰਗੀ ਦੇ ਵਿੱਚ ਜਿਹੜੇ ਵੈਪਨ ਨੇ ਮੱਧ ਪ੍ਰਦੇਸ਼ ਤੋਂ ਨਹੀਂ ਆ ਰਹੇ ਨੇ ਦਿੱਤੀ ਜਾਂ ਦਿੱਤੀ ਜਾਂਦੀ ਹੈ ਕਈਆਂ ਵਾਰ ਤੇ ਕਈ ਉਸਨ ਲੈ ਕੇ ਆਉਂਦੇ ਨੇ ਉਹਦਾ ਦੇ ਉੱਤੇ ਲੱਗੇ ਕਿਸੇ ਨਹੀਂ ਕੀ ਕਰੇ ਉਹ ਗਵਰਨਮੈਂਟ ਪੱਧਰ ਤੇ ਜਿਹੜੀ ਉਸ ਸਟੇਟ ਦੇ ਨਾਲ ਜਿਹੜਾ ਮੈਟਰ ਜਿਹੜਾ ਡੇਕਅਪ ਕੀਤਾ ਜਾ ਰਿਹਾ ਤੇ ਜਿਹੜੇ ਉਥੋਂ ਆ ਰਹੇ ਨੇ ਅਸੀਂ ਤਾਂ ਉਹਨਾਂ ਨੂੰ ਅਰੈਸਟ ਕਰਕੇ ਕਾਬੂ ਕਰੇ ਕਾਨੂੰਨੀ ਕਰ ਦੇਣਾ ਹੈ ਸਰ ਇਹਨਾਂ ਵਿੱਚ ਮੇਨ ਟਾਰਗੇਟ ਹੁੰਦੇ ਆ ਕੀ ਉਹ ਸਮਗਿ ਅਤੇ ਟੈਕਨੀਸ਼ਮਲ ਹੁੰਦੀ ਹੈ ਜਾਂ ਕੀ ਹੈ ਨਾ ਟਾਰਗੇਟ ਆਪਸ ਵਿੱਚ ਈਰਖਾਵਾਦੀ ਆਪਸ ਵਿੱਚ ਕੋਈ ਜਿਹੜੀ ਆ ਬੈਰ ਵਿਰੋਧ ਕੱਢਣਾ ਜਾਂ ਕਿਸੇ ਹੋਰ ਦਾ ਬੈਰ ਵਿਰੋਧ ਕੱਢ ਕੇ ਉਹਨਾਂ ਤੋਂ ਕੋਈ ਪੈਸੇ ਚੱਕ ਲੈਣੇ ਕਈ ਤਰ੍ਹਾਂ ਦੇ ਜਿਹੜੇ ਇਹਨਾਂ ਦੇ ਹੁੰਦੇ ਨੇ ਕੋਈ ਵੀ ਹੋ ਸਕਦਾ ਜਿਵੇਂ ਇਹਦੇ ਵਿੱਚ ਇਹਨਾਂ ਦਾ ਆਪਦੇ ਗੈਂਗਵਾਰ ਦੇ ਨਾਲ ਦੂਸਰਿਆਂ ਦੇ ਨਾਲ ਹੀ ਆਪਦੀ ਹੈਗੀ ਸੀਗੀ ਲਾਗਤਬਾਜੀ ਸੀ ਉਹ ਇਹ ਬਦਲਾ ਲੈਣਾ ਹੇਮ ਤੇਮ ਕੋ ਮੋਲੀ ਜਤਾਏ ਮੇਰਾ ਕੰਮ ਕਰਦੇ ਸੀ। ਫੇਮ ਪੈਸਾ ਸਾਰਾ ਕੁਝ ਰਲਿਆ ਮਿਲਿਆ ਕੰਮ। ਠੀਕ ਹੈ। ਥੈਂਕ ਯੂ ਜੀ।